ਤੁਸੀਂ ਸਾਰੇ ਵਧੀਆ? ਹੋਰ ਸੁਣਾਓ ਕਿੱਦਾਂ, ਠੀਕ ਠਾਕ ਆ ਮਿੱਤਰੋ? ਸਾਰੇ ਵਧੀਆ। ਤੇ ਮਿੱਤਰੋ ਧੁੱਪ ਬਹੁਤ ਜ਼ਿਆਦਾ ਆ ਤੇ ਗਰਮੀ ਵੀ ਬਹੁਤ ਜ਼ਿਆਦਾ ਆ। ਤੇ ਮਿੱਤਰੋ ਆਪਣਾ ਇੱਕ ਲਾਲ ਕਬੂਤਰ ਨਵਾਂ ਜਿਹੜਾ ਉੱਡ ਗਿਆ ਆ ਤੇ ਉਹਦੇ ਕੱਛ ਦੇ ਵਿੱਚ ਆਪਾਂ ਹਰਾ ਰੰਗ ਕੀਤਾ ਹੋਇਆ ਆ, ਨਵਾਂ ਉੱਡ ਗਿਆ ਯਾਰ। ਹੁਣ ਦੇਖਦੇ ਆ ਕਬੂਤਰ ਉਹ ਕਿੱਥੇ ਆ, ਕਿੱਥੇ ਨਹੀਂ ਹੈਗਾ। ਤੇ ਆਪਾਂ ਉੱਦਾਂ ਉੱਪਰ ਵਾਲੇ ਕਬੂਤਰ ਛੱਡੇ ਹੋਏ ਆ ਖੁੱਲ੍ਹੇ, ਤੇ ਉਹ ਥੱਲੜੇ ਵਾਲੇ ਵੀ ਕਬੂਤਰ ਆਪਾਂ ਉੱਤੇ ਖੁੱਲ੍ਹੇ ਛੱਡ ਦਿੱਤੇ ਆ। ਤੇ ਪਰ ਫਿਰ ਵੀ ਕਬੂਤਰ ਯਾਰ ਆਇਆ ਨਹੀਂ ਹੈਗਾ। ਉੱਦਾਂ ਉੱਡਦਾ ਇੱਥੇ ਹੀ ਆ ਅੱਡੇ 'ਚ ਤਾਂ ਆਪਣੇ, ਉੱਦਾਂ ਘੁੰਮਦਾ ਗੇੜੀਆਂ ਕੱਢਦਾ ਆ, ਪਰ ਬਹਿੰਦਾ ਨਹੀਂ ਹੈਗਾ। ਹੁਣ ਛਤਰੀ 'ਤੇ ਲਾ ਕੇ ਦੇਖਦੇ ਹਾਂ ਛਤਰੀ, ਜੇ ਤਾਂ ਛਤਰੀ 'ਤੇ ਬਹਿ ਜਾਵੇ ਠੀਕ ਆ, ਨਹੀਂ ਤਾਂ ਫਿਰ ਰਾਤ ਨੂੰ ਜਾਂ ਸ਼ਾਮ ਨੂੰ ਬੈਠੂਗਾ। ਧੁੱਪ ਵੀ ਬਹੁਤ ਜ਼ਿਆਦਾ ਆ। ਤੇ ਹੁਣ ਮਿੱਤਰੋ ਆਪਾਂ ਲਾਉਂਦੇ ਹਾਂ ਛਤਰੀ। ਮਿੱਤਰੋ ਆਪਾਂ ਕਬੂਤਰ ਇਸ ਟਾਈਮ ਬਾਹਰ ਛੱਡੇ ਹੋਏ ਆ। ਤੇ ਯਾਰ ਆਪਣਾ ਨਵਾਂ ਕਬੂਤਰ ਜਿਹੜਾ ਲਾਲ ਸਿਰਾ ਕਬੂਤਰ ਆ ਨਾ, ਸੋਧਾ ਹੀ ਲਾਲ ਆ ਜਾਣੀ ਕਿ, ਉਹ ਕਬੂਤਰ ਆਪਣਾ ਨਿਕਲ ਗਿਆ ਆ। ਹੁਣ ਆਪਾਂ ਛਤਰੀ ਲਾਵਾਂਗੇ, ਕਬੂਤਰ ਦੇਖਦੇ ਆ ਯਾਰ ਕਿੱਥੇ ਆ। ਧੁੱਪ ਬਹੁਤ ਜ਼ਿਆਦਾ ਆ। ਤੇ ਤੁਹਾਨੂੰ ਇੱਕ ਮਿੰਟ ਤੇਰਾ ਕਬੂਤਰ ਦਿਖਾਉਣਾ ਮੈਂ ਕਿੱਥੇ ਆ। ਇੱਥੇ ਤਾਂ ਹੈ ਨਹੀਂ ਵੀਰੇ ਕਬੂਤਰ। ਆਪਾਂ ਉੱਦਾਂ ਖੁੱਲ੍ਹੇ ਛੱਡੇ ਹੋਏ ਆ ਸਾਰੇ, ਤੇ ਕਬੂਤਰ ਆਪਾਂ ਖੁੱਲ੍ਹੇ ਛੱਡੇ ਹੋਏ ਆ, ਪਰ ਫਿਰ ਵੀ ਉਹ ਕਬੂਤਰ ਆਪਾਂ ਨੂੰ ਲੱਭਦਾ ਨਹੀਂ ਹੈਗਾ, ਪਤਾ ਨਹੀਂ ਕਿੱਥੇ ਗਿਆ। ਤੁਸੀਂ ਦੇਖੋ ਜਿਹੜਾ ਆਪਣਾ ਲਾਲ ਕਬੂਤਰ ਆ ਜਿਹੜਾ ਨਵਾਂ, ਉਹ ਉੱਡ ਗਿਆ ਆ। ਤੇ ਨਾਲ ਆਪਾਂ ਹੋਰ ਕਬੂਤਰ ਉਡਾਏ ਹੋਏ ਆ ਯਾਰ। ਦੇਖੋ ਜੇ ਤਾਂ ਕਬੂਤਰ ਆ ਜਾਵੇ ਵਧੀਆ, ਉੱਦਾਂ ਤਾਂ ਬੱਦਲ ਹੋ ਗਿਆ ਆ ਪਰ ਮੌਸਮ ਠੰਡਾ ਆ, ਪਰ ਕਬੂਤਰ ਆ ਜਾਵੇ ਤਾਂ ਵਧੀਆ। ਤੇ ਬਾਕੀ ਆਪਾਂ ਕਬੂਤਰ ਦੇਖ ਲਓ ਵੀਰੇ, ਉਹ ਸਾਰੇ ਕਬੂਤਰ ਆਪਾਂ ਖੁੱਲ੍ਹੇ ਛੱਡੇ ਹੋਏ ਆ ਤੇ ਕਬੂਤਰ ਆ ਜਾਵੇ ਤਾਂ ਵਧੀਆ ਗੱਲ ਆ। ਤੇ ਚੱਲਦੇ ਹੁਣ ਯਾਰ ਆਪਾਂ ਥੱਲੇ। ਤੇ ਉਹ ਉੱਡਦਾ ਪਿਆ ਆ ਕਬੂਤਰ, ਆਹ ਦੇਖੋ ਆਹ ਜਿਹੜਾ ਇੱਕ ਕਬੂਤਰ ਆਉਂਦਾ ਨਾ, ਇਹਦੇ ਨਾਲ ਆਪਣਾ ਕਬੂਤਰ ਉੱਡਦਾ ਪਿਆ ਆ। ਤੇ ਹੁਣ ਮਿੱਤਰੋ ਆਪਾਂ ਚੱਲਦੇ ਹਾਂ ਥੱਲੇ ਤੇ ਮੁੜ ਕੇ ਆਪਾਂ ਆਉਂਦੇ ਹਾਂ। ਤੇ ਥੋੜ੍ਹਾ ਜਿਹਾ ਅਸੀਂ ਕੰਮ ਜਿਹਾ ਚੱਲੇ ਹਾਂ ਕਿਤੇ, ਤੇ ਫਿਰ ਅਸੀਂ ਮੁੜ ਕੇ ਆਉਂਦੇ ਹਾਂ। ਤੇ ਜਦ ਤੱਕ ਕੀ ਪਤਾ ਕਬੂਤਰ ਆਪਣਾ ਨਵਾਂ ਜਿਹੜਾ ਉੱਡਦਾ ਆ ਬਹਿ ਜਾਵੇ। ਆਹ ਦੇਖੋ ਉੱਡਦਾ, ਤੇ ਉੱਦਾਂ ਨਾਲ ਮੈਂ 4-5 ਕਬੂਤਰ ਉਡਾਏ ਹੋਏ ਆ ਹੋਰ, ਜੇ ਤਾਂ ਬਹਿ ਜਾਵੇ ਤਾਂ ਠੀਕ ਆ। ਤੇ ਹੁਣ ਅਸੀਂ ਚੱਲਦੇ ਹਾਂ ਥੱਲੇ, ਤੇ ਆ ਜਾਵੇ ਜੇ ਤਾਂ ਆਉਂਦਾ ਕਬੂਤਰ ਠੀਕ ਆ, ਨਾ ਤਾਂ ਫਿਰ ਛਤਰੀ ਲਾਉਣੀ ਪੈਣੀ ਆ ਫਿਰ ਦੁਬਾਰਾ। ਮਿੱਤਰੋ ਬੱਦਲ ਜਿਹਾ ਹੋਇਆ ਆ ਤੇ ਧੁੱਪ ਨਿਕਲ ਆਈ ਆ ਤੇ ਕਬੂਤਰ ਆਪਣੇ ਉੱਡ ਕੇ ਜਿਹੜੇ ਬਹਿ ਚੁੱਕੇ ਆ। ਤੇ ਆਹ ਲਓ ਜੀ, ਆ ਗਿਆ ਮਿੱਤਰੋ ਆਪਣਾ ਲਾਲ, ਜਿਹਨੂੰ ਵਾਪਸ ਲਿਆਉਣਾ ਸੀ, ਉਹ ਆਪਣਾ ਲਾਲ ਇਸ ਟਾਈਮ ਆ ਗਿਆ ਆ। ਤੇ ਉੜਾ ਕੇ ਦੇਖਦੇ ਹਾਂ। ਆਹ ਸੀਗਾ ਲਾਲ ਮਿੱਤਰੋ, ਆਹ ਲਾਲ ਸੀਗਾ ਕਬੂਤਰ ਜਿਹੜਾ ਆਪਣਾ ਗਿਆ, ਹੁਣ ਆ ਗਿਆ ਹੁਣ ਤਾਂ ਵਾਪਸ ਘਰੇ। ਠੀਕ ਆ। ਆ ਜੀ ਮਿੱਤਰੋ ਕਿੱਥੇ ਆ ਬਹਿ ਗਿਆ ਆਪਣਾ ਲਾਲ। ਤੇ ਥੋੜ੍ਹਾ ਜਿਹਾ ਦੇਖੋ ਕਹਿਣਾ ਕਬੂਤਰ ਆਪਣੇ ਸ਼ਾਨਦਾਰ ਬੈਠੇ ਹੋਏ ਆ।
ਬਹਿ ਗਏ ਐਨ ਵਧੀਆ ਕਬੂਤਰ ਆਪਣੇ, ਤੇ ਥੋੜ੍ਹੇ ਜਿਹੇ ਕੱਟੇ ਕੱਟੇ ਆ ਵਿੱਚ ਦੋ ਤਿੰਨ। ਆਹ ਆਪਣਾ ਕਾਲਾ ਪੂਛੀ ਆ, ਚੀਨਾ ਆਪਣਾ ਇਹ ਚੀਨਾ ਬੱਗਾ ਆ, ਠੀਕ ਆ। ਤੇ ਕਬੂਤਰ ਆਪਣਾ ਮਿੱਤਰੋ ਲਾਲ ਆ ਗਿਆ ਆ, ਹੁਣ ਫੇਰ ਨਾ ਕਿਤੇ ਉੱਡ ਜਾਵੇ, ਇਸ ਕਰਕੇ ਇਹਨੂੰ ਰਹਿਣ ਦਿੰਦੇ ਇੱਥੇ ਹੀ।